ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਿੱਖਾਂ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ, ਨੇੜੇ ਰਹਿ ਜਾਂਦਾ ਦੋਸਤੋ ਕੋਟਕਪੂਰੇ ਦੇ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ ਜਿਹੜੀ ਬਿਲਕੁਲ ਹੀ ਤਾਜ਼ੀ ਸੂਈ ਹੈ। ਇਹਦੇ ਨਾਲ ਇੱਕ ਜਰਸੀ ਵੱਛੀ, ਇਹ ਵੀ ਫੋਰ ਸੇਲ ਆ, ਬਾਈ ਹੋਰਾਂ ਨੇ ਖਰੀਦੀ ਹੈ। ਸੋ ਆਪਾਂ ਦੋਵਾਂ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇਹਨਾਂ ਚੋਂ ਜਿਹੜਾ ਨਗ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰਨੀ ਆ ਕੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਡਿਟੇਲ ਪੁੱਛੀਏ ਇਸ ਗਾਂ ਦੀ ਪਹਿਲਾਂ, ਉਦੋਂ ਬਾਅਦ ਚ ਜਰਸੀ ਵੱਛੀ ਤੁਹਾਨੂੰ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਕੁਲਵੰਤ ਸਿੰਘ ਜੀ।
ਕੁਲਵੰਤ ਬਾਈ, ਅੱਜ ਇੱਕ ਤਾਂ ਗਾਂ ਦਿਖਾ ਰਹੇ ਆ, ਇੱਕ ਜਰਸੀ ਵੱਛੀ ਹੈ।
ਹਾਂਜੀ।
ਜਿਹੜੀ ਗਾਂ ਹੈ ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਜੀ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਹੋਊ?
ਇਹ ਸੁਬਾਹ ਸੂਈ ਹੈ ਜੀ, 6:30 ਵਜੇ।
ਸਵੇਰ 6:30 ਵਜੇ ਸੂਈ ਹੈ। ਜੇਰ ਫਿਰ ਅਜੇ ਇਹਦੀ ਪੈਣ ਵਾਲੀ ਹੈ?
ਹਾਂਜੀ, ਜੇਰ ਪੈਣ ਵਾਲੀ।
ਬੱਚਾ ਕੀ ਦਿੱਤਾ ਇਹਨੇ ਬਾਈ?
ਵੱਛਾ ਜੀ।
ਰੇਟ ਇਹਦਾ ਕੀ ਰੱਖਦੇ ਹੋ?
ਰੇਟ 1.25।
ਤੋਰ ਦਈਏ ਇਹਨੂੰ?
ਹਾਂਜੀ।
ਦੋਸਤੋ ਰੇਟ 1.25 ਲੱਖ ਹੈ, 1,25,000। ਇਹਨੇ ਜਨਮ ਵੱਛੇ ਨੂੰ ਦਿੱਤਾ ਹੈ। ਸੁਬਾਹ ਹੀ ਸੂਈ ਹੈ, ਜੇਰ ਹਜੇ ਇਹਦੀ ਪੈਣ ਵਾਲੀ ਹੈ, ਕਿਉਂਕਿ ਇਹ ਤੋਂ ਬਾਅਦ ਚ ਵੀਡੀਓ ਤੋਂ ਬਾਅਦ ਚ ਬੈਠੂਗੀ, ਬੈਠਣ ਦਿੱਤਾ ਜਾਊਗਾ ਇਹਨੂੰ ਕਹਿ ਲਓ, ਤੇ ਫਿਰ ਪਸ਼ੂ ਜੇਰ ਪਾਉਂਦਾ। ਵੀਡੀਓ ਬਣਾਉਣੀ ਹੁੰਦੀ ਹੈ ਤਾਂ ਇਹਨੂੰ ਸਾਫ਼ ਸਫਾਈ ਕੀਤੀ ਹੈ ਇਹਦੀ, ਉਹਦੇ ਕਰਕੇ ਕੁਛ ਟਾਈਮ ਇਹਨੂੰ ਬੈਠਣ ਨਹੀਂ ਦਿੱਤਾ। ਸੋ ਹਵਾਨਾ ਤੁਸੀਂ ਇਹਦਾ ਭਰਿਆ ਹੀ ਦੇਖ ਰਹੇ ਹੋ, ਕਿਉਂਕਿ ਸੁਬਾਹ ਹੀ ਸੂਈ ਅੱਜ, ਵੱਛੇ ਨੂੰ ਇਹਨੇ ਜਨਮ ਦਿੱਤਾ। ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲਓ, ਤਾਜ਼ੀ ਬਿਲਕੁਲ ਸੂਈ ਗਾਂ ਤੁਹਾਨੂੰ ਦਿਖਾ ਰਹੇ ਆ ਇਸ ਵੀਡੀਓ ਦੇ ਵਿੱਚ। 1,25,000 ਦੋਸਤੋ ਡਿਮਾਂਡ ਬਾਈ ਨੇ ਕੀਤੀ ਹੈ। ਆਏ ਭਰਾ ਦਾ ਮਾਣ ਤਾਣ ਕੀਤਾ ਜਾਣਾ। ਨੰਬਰ ਜਿਹੜਾ ਉਹ ਇਹਨਾਂ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਸੋ ਪਹਿਲੇ ਨੰਬਰ ਤੇ ਗਾਂ, ਇਹਦੀ ਜੇਰ ਦੀ ਜਿਹੜੀ ਵੀਡੀਓ ਬਾਈ ਹੋਰੀ ਬਣਾ ਲੈਣਗੇ, ਜਦੋਂ ਹੁਣ ਇਹ ਬੈਠੂਗੀ, ਜੇਰ ਇਹਦੀ ਪਊਗੀ, ਤਾਂ ਉਹ ਤੁਸੀਂ ਵੀਡੀਓ ਦੇਖ ਲਓਗੇ। ਵੱਛਾ ਇਹਦਾ ਦੋਸਤੋ ਸਾਹਮਣੇ ਦੇਖ ਲਓ, ਤੇ ਇਹ ਹਜੇ ਪੂਰਾ ਸਾਫ਼ ਵੀ ਨਹੀਂ ਗਾਂ ਨੇ ਕੀਤਾ, ਕਿਉਂਕਿ ਤਾਜ਼ੀ ਬਿਲਕੁਲ ਸੂਈ ਹੈ ਇਹ ਗਾਂ। ਸੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, 2 ਨੰਬਰ ਤੇ ਤੁਹਾਨੂੰ ਜਰਸੀ ਵੱਛੀ ਦਿਖਾਉਣੇ ਆ। ਕੁਲਵੰਤ ਬਾਈ, ਜਿਹੜੀ ਇਹ ਵੱਛੀ ਆਪਾਂ ਵਿਖਾਵਾਂਗੇ ਜਰਸੀ, ਇਹਦੀ ਉਮਰ ਅੰਦਾਜ਼ਾ ਕਿੰਨੀ ਕੁ ਹੈ?
ਹਾਂਜੀ। ਇਹ 10 ਕੁ ਮਹੀਨੇ ਆ ਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ 25,000।
ਤੋਰਿਓ ਉਹਨੂੰ। ਦੋਸਤੋ ਰੇਟ ਇਹਦਾ 25,000 ਹੈ ਤੇ ਉਮਰ ਇਹਦੀ 10 ਮਹੀਨੇ ਆ ਹੈ, ਦਿਸਦੀ ਹੈ ਛੋਟੀ ਉਮਰ ਹੈ ਇਹਦੀ। ਬਾਕੀ ਦੰਦ ਤੁਸੀਂ ਆ ਕੇ ਦੇਖ ਲਓ, ਥੋੜਾ ਜਿਹਾ ਦੰਦ ਜਿਹੜਾ ਉਹ ਦਿਖਾਉਂਦਾ ਪਸ਼ੂ ਜਿਹੜੇ ਘਰੇਲੂ ਆਮ ਤੌਰ ਤੇ ਥੋੜਾ ਤੰਗ ਕਰਦੇ ਆ, ਸੋ ਉਹਦੇ ਕਰਕੇ ਵੀਡੀਓ 'ਚ ਨਹੀਂ ਤੁਹਾਨੂੰ ਦਿਖਾ ਸਕਿਆ। ਢਾਂਚਾ ਇਹਦਾ ਸੋਹਣਾ ਦੋਸਤੋ, ਜਦੋਂ ਮਿਨਰਲ ਮਿਕਸਚਰ ਵਗੈਰਾ ਇਹਨੂੰ ਚੰਗਾ ਪਊਗਾ, ਖੁਰਾਕ ਪਊ, ਤਾਂ ਲੂਈ ਉੱਤੋਂ ਝਾੜ ਜੂਗੀ ਤੇ ਥੱਲੋਂ ਸਾਫ਼ ਰੰਗ ਦੇ ਵਿੱਚ ਇਹ ਨਿਕਲੂਗੀ। ਸੋ ਜਰਸੀ ਨਸਲ ਦੀ ਇਹ ਵੱਛੀ, 25,000 ਇਹਦਾ ਰੇਟ, ਗਾਂ ਦਾ ਰੇਟ 1.25 ਲੱਖ ਹੈ ਤੇ ਇਹ ਤੁਹਾਨੂੰ ਦੋਨੇ ਨਗ 1.5 ਲੱਖ ਰੁਪਏ 'ਚ ਮਿਲ ਜਾਣਗੇ। ਜਿਹਨੂੰ ਜੱਚਦੇ ਆ ਆ ਕੇ ਦੇਖਿਓ, ਤਸੱਲੀ ਕਰਿਓ ਆਪਦੀ ਫੁੱਲ, ਤੁਹਾਡਾ ਹੱਕ ਬਣਦਾ। ਸੋ ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਸੋ ਬਾਈ ਕੁਲਵੰਤ ਸਿੰਘ ਦੇ ਘਰੋਂ ਇਹ ਵੀਡੀਓ ਬਣਾਈ ਹੈ ਤੇ ਪਿੰਡ ਸਿੱਖਾਂ ਵਾਲਾ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਅੱਜ ਦੀ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।